ਆਪਣਾ ਭਈਆ ਸੀ ਇੱਕ, ਦਾਰੂ ਪੀਤੀ ਹੋਈ ਸੀ, ਇੱਧਰ ਨੂੰ ਆਇਆ, ਮੰਦਿਰ ਦੇ ਉੱਪਰ ਚੜ ਗਿਆ, ਕਿਸੇ ਨੇ ਦੇਖਿਆ ਨਹੀਂ ਤੇ ਉਹਨੇ ਸ਼ਿਵ ਜੀ ਮਹਾਰਾਜ ਦੀ, ਭੋਲੇ ਸ਼ੰਕਰ ਦੀ ਮੂਰਤੀ ਤੋੜਤੀ। ਤੇ ਸ਼ਿਵਲਿੰਗ ਬਾਹਰ, ਤਰਸੂਲ ਵੀ ਤੋੜਤਾ, ਸ਼ਿਵਲਿੰਗ ਉਹਨੇ ਚੱਕ ਕੇ ਬਾਹਰ ਸੱਟ ਲਗਾਈ। ਆਪਣੇ ਮੁੰਡਿਆਂ ਨੇ ਫੜ ਕੇ ਇੱਥੇ ਮਾਰੀਆਂ ਮੂਰੀਆਂ ਦੇ ਚੁੱਕੀਆਂ।
ਕੀ ਨਾਮ ਤੁਹਾਡਾ ਜੀ?
ਮੇਰਾ ਬਣੀ ਕੁਮਾਰ ਹੈ।
ਬਣੀ ਕੁਮਾਰ, ਕੀ ਮੈਟਰ ਹੋਇਆ, ਕੀ ਹੋਇਆ?
ਮੈਟਰ ਆਪਾਂ ਬਾਹਰ ਗੱਡੀਆਂ ਭਰ ਰਹੇ ਆ, ਆਪਣੀਆਂ ਬੱਸਾਂ ਦਾ ਕੰਮ ਕਰ ਰਹੇ ਆ। ਇਧਰੋਂ ਭਈਆ ਆਇਆ ਕੋਈ, ਉਹਨੇ ਦਾਰੂ ਪੀਤੀ ਹੋਣੀ ਆ, ਉੱਪਰ ਚੜਿਆ। ਉਹ ਤਾਂ ਸਾਨੂੰ ਜ਼ਰੂਰ ਅੰਦਰ ਆਪਾਂ ਕਿਹਾ ਚਲ ਮੱਥਾ ਟੇਕਣ ਆਇਆ, ਆਪਾਂ ਤਾਂ ਬਾਹਰ ਸੀ। ਇਹਦਾ ਬਾਅਦ ਚ ਜਦੋਂ ਆਵਾਜ਼ ਆਈ, ਜਦੋਂ ਸ਼ਿਵਲਿੰਗ ਸੱਟਣ ਲੱਗਾ ਨਾ, ਉਹਨੂੰ ਦੇਖ ਲਿਆ ਆਪਾਂ। ਫਿਰ ਭੱਜ ਕੇ ਆ ਕੇ ਦੇਖਿਆ ਜਦੋਂ ਆ ਮੂਰਤੀ ਵੀ ਟੁੱਟੀ ਪਈ ਹੋਈ ਇੱਥੇ। ਫਿਰ ਨਹੀਂ, ਮੌਕੇ ਤੇ ਉਹ ਦੂਜੇ ਬੰਦੇ ਨੇ ਬਣਾਈ ਆ, ਉਹਦਾ ਮਾਰੇ ਆ ਛਿੱਤਰ ਉਹਦੇ ਚੰਗੇ, ਤੇ ਉਹ ਬਾਅਦ ਚੋਂ ਆਪਣੇ ਮੁਲਾਜ਼ਮ ਆ ਗਏ, ਉਹ ਲੈ ਗਏ।
ਮੌਕੇ ਦੀ ਵੀਡੀਓ ਬਣਾਈ ਤੁਸੀਂ ਕਿਸੇ ਨੇ?
ਚੌਂਕੀ ਹੈਗਾ ਬੰਦਾ ਹੁਣ।
ਅੱਛਾ,
ਦਾਰੂ ਪਤਾ ਨਹੀਂ ਦਾਰੂ ਪੀਤੀ ਹੈ, ਪਤਾ ਨਹੀਂ ਸੌਂਪੀ ਬੇਅਦਬੀ ਕੀਤੀ।
ਕਿੰਨਾ ਕੁ ਨੁਕਸਾਨ ਮੰਦਿਰ ਦਾ ਕੀਤਾ ਹੈ?
ਆਹ ਦੇਖੋ ਭਾਈ, ਸ਼ਿਵਜੀ ਦਾ ਮਾਰੇ ਦਾ ਗੁਨੇ ਮਾਰੀ ਦਾ, ਉਧਰੋਂ ਸ਼ਿਵਲਿੰਗ ਤਰਸੂਲ
ਇਹ ਦੇਖੋ
ਇੱਕ ਮਿੰਟ ਖੜ ਕੇ
ਤੋੜਤਾ।
ਇਹ
ਬੋਲ ਯਾਰ।
ਆਹ ਦੇਖੋ, ਸਾਰਾ ਕੁਝ ਤੋੜਤਾ ਜੀ ਉਹਨੇ।
ਦੇਖੋ ਸ਼ਿਵਲਿੰਗ
ਤੇ ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਉੱਤੇ ਕਾਰਵਾਈ ਕੀਤੀ ਜਾਵੇ, ਉਹਨੂੰ ਵੈਰੀਫਾਈ ਕੀਤਾ ਜਾਵੇ ਬੰਦਾ ਜਾਂ ਕਿਸ ਭੇਜਿਆ, ਕੀ ਕੀਤਾ, ਕੀ ਵੈਰੀਫਾਈ ਕੀਤਾ ਜਾਵੇ ਪੂਰੀ ਤਰ੍ਹਾਂ ਉਹਨੂੰ।
ਕਿ ਕਿੰਨੇ ਉਹਨੂੰ ਭੇਜਿਆ।
ਇਹ ਕਿਹੜੀ ਜਗ੍ਹਾ ਮੰਦਿਰ ਹੈ ਵੀਰ ਜੀ?
ਇਹ ਆਪਣੇ ਬੱਸ ਸਟੈਂਡ ਲੁਧਿਆਣੇ, ਹਾਂਜੀ, ਬੱਸ ਸਟੈਂਡ ਦੇ ਬਾਹਰ ਮੰਦਿਰ ਆ।
ਲੁਧਿਆਣਾ ਬੱਸ ਸਟੈਂਡ। ਠੀਕ ਹੈ।
ਆਪਾਂ ਹੀ ਸੇਵਾ ਕਰਦੇ ਉਰੇ, ਸਾਰਾ ਕੁਝ ਆਪਾਂ ਹੀ ਕਰਦੇ ਆ। ਇੱਥੇ ਨੀਟਾ ਪ੍ਰਧਾਨ ਆ ਮੇਨ, ਉਹ ਚੌਂਕੀ ਗਏ ਹੋਏ ਆ ਨੀਟਾ ਪ੍ਰਧਾਨ ਜੀ ਆਪਣੇ, ਤੇ ਉਹ ਲੈ ਕੇ ਉੱਥੇ ਆ ਮੂਰਤੀ ਦਾ ਦੇ ਲੋ ਕੀ ਬੇਅਦਬੀ ਕਰਤੀ ਉਹਨੇ ਸਾਰੀ ਭੋਲੇ ਸ਼ੰਕਰ ਮਹਾਰਾਜ।
ਤੇ ਮੌਕੇ ਤੇ ਬੰਦਾ ਫੜਿਆ ਗਿਆ?
ਹਾਂ, ਮੌਕੇ ਤੇ ਫੜਿਆ, ਪੁਲਿਸ ਵਾਲੇ ਵੀ ਆ ਗਏ ਨਾਲ ਹੀ, ਬੰਦਾ ਚੌਂਕੀ ਲੈ ਗਏ।
ਮੌਕੇ ਫੜਿਆ ਗਿਆ ਜੀ।
ਇਹ ਲੁਧਿਆਣਾ ਬੱਸ ਸਟੈਂਡ ਦਾ ਹੈਗਾ ਜੀ।
ਅੱਛਾ ਜੀ।
ਇਹ ਬਹੁਤ ਪ੍ਰਾਚੀਨ ਮੰਦਿਰ ਆ।
ਜੀ।
ਇਸ ਬੰਦੇ ਨੇ ਆਣ ਕੇ ਸ਼ਿਵਲਿੰਗ ਭੰਗ ਕਰਤਾ, ਸ਼ਿਵ ਜੀ ਦੀ ਫੋਟੋ ਤੋੜਤੀ। ਇਹ ਘੱਟ ਤੋਂ ਘੱਟ 200 ਸਾਲ ਪੁਰਾਣਾ ਮੰਦਿਰ ਹੈਗਾ।
ਇਹ ਸਰ ਕਿੰਨੇ ਵਜੇ ਦੀ ਘਟਨਾ ਇਹ?
ਇਹ ਹੈਗੀ ਅੱਧਾ ਘੰਟਾ ਪਹਿਲੋਂ ਦੀ ਹੈ ਜੀ।
ਕਿੰਨੇ ਕੁ ਬੰਦੇ ਸੀਗੇ ਜੀ ਨਾਲ ਉਹਦੇ?
ਇਹ ਫਿਲਹਾਲ ਤਾਂ ਕਹਿੰਦੇ ਜੀ ਜਦੋਂ ਫੜਿਆ ਲੋਕਾਂ ਨੇ, ਇੱਕ ਇਕੱਲਾ ਹੀ ਬੰਦਾ ਸੀਗਾ।
ਇਹਦੀ ਉਮਰ ਕਿੰਨੀ ਕੁ ਜੀ?
ਹੋਊਗੀ 30 ਕੁ ਸਾਲ ਦੇ ਵਿੱਚ ਹੈਗੇ ਜੀ।
30 ਕੁ ਸਾਲ। ਇਹ ਪ੍ਰਵਾਸੀ ਹੈ ਜਾਂ ਲੋਕਲ ਹੈ?
ਪ੍ਰਵਾਸੀ ਆ ਇਹ ਕਹਿ ਰਹੇ ਜੀ ਹਲੇ, ਕਹਿੰਦੇ ਇਹ ਕਹਿ ਰਹੇ ਆ ਜੀ ਹਲੇ ਇਹ ਮੈਂਟਲੀ ਡਿਸਟਰਬ ਹੈਗੇ ਆ ਜੀ
ਯੂਪੀ ਦਾ ਰਹਿਣ ਵਾਲਾ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ?
ਪੁਲਿਸ ਵਾਲੇ।
ਨਹੀਂ, ਤੁਸੀਂ ਮਤਲਬ ਜਦੋਂ ਉਹਨੂੰ ਫੜਿਆ ਤੇ ਕੀ ਲੱਗਦਾ ਸੀ ਕਿ ਉਹ ਮੈਂਟਲੀ ਡਿਸਟਰਬ ਹੈ ਜਾਂ ਫਿਰ ਕੋਈ ਹੋਰ ਮਨਸ਼ਾ ਨਾਲ ਆਇਆ ਸੀ?
ਨਹੀਂ ਨਹੀਂ, ਨਸ਼ਾ ਨੁਸ਼ਾ ਤਾਂ ਹਾਂ ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਝੂਠ ਬੋਲੀ ਜਾਂਦੇ ਆ ਕਿ ਇਹ ਮੈਂਟਲੀ ਡਿਸਟਰਬ ਆ। ਕੋਈ ਝੂਠ ਹੈ ਹੀ ਨਹੀਂ ਹੈ ਜੀ।
ਮਤਲਬ ਪਲੈਨਿੰਗ ਨਾਲ ਹੀ ਆਇਆ ਸੀ।
ਪਲੈਨਿੰਗ ਨਾਲ ਹੀ ਆਏ ਜੀ।
ਸਰ, ਜਦੋਂ ਬੇਅਦਬੀ ਹੋ ਜਾਂਦੀ ਹੈ, ਉਸ ਤੋਂ ਬਾਅਦ ਲੋਕ ਇਹੀ ਕਾਰਨ ਰੱਖਦੇ ਵੀ ਮੈਂਟਲ ਹੋ ਜਾਂਦਾ ਹੈ, ਮੈਂਟਲੀ ਉਹ।
ਇਹੀ ਦੁਨੀਆ ਕਰੀ ਜਾਂਦੀ ਹੈ ਜੀ। ਮੈਂ ਕੋਈ ਬੇਅਦਬੀ ਕਰਦਾ, ਉਹਨਾਂ ਕੋਈ ਇੱਕ ਹੀ ਇਸ਼ੂ ਹੈਗਾ।
ਫਿਰ ਲੱਗਦਾ ਇਹਦੇ ਨਾਲ ਹੋਰ ਵੀ ਲੋਕ ਹੋਣਗੇ?
ਬਹੁਤ। ਇਹ ਤਾਂ ਪੁਲਿਸ ਵੈਰੀਫਿਕੇਸ਼ਨ ਕਰੂੰਗੀ ਜੀ, ਕੀ ਹੈਗੇ ਕੀ ਨਹੀਂ ਹੈਗੇ ਵਾ।
ਠੀਕ ਹੈ ਸਰ।
ਐਸੀ ਤਾਂ ਇਹਨਾਂ ਨੂੰ ਪਕੜਾਤਾ ਵਾ, ਬਾਕੀ ਇਹ ਪੁਲਿਸ।
ਮਤਲਬ ਲੋਕਲ ਜਿਹੜੇ ਦੁਕਾਨਦਾਰ ਹੈ ਉਹਨਾਂ ਨੇ ਦੇਖਿਆ ਸ਼ਖਸ ਨੂੰ ਇੱਦਾਂ ਕਰਦੇ?
ਹਾਂਜੀ ਹਾਂਜੀ ਹਾਂਜੀ, ਜਿਹੜੇ ਇੱਥੇ ਸਾਰਾ ਮੰਦਿਰ ਹੀ ਭੰਨ ਕਰਤਾ ਜੀ।
ਠੀਕ ਹੈ। ਕਿੰਨੀਆਂ ਕੁ ਮੂਰਤੀਆਂ ਖੰਡਿਤ ਕੀਤੀਆਂ ਸਰ?
ਤੇ ਮੌਕੇ ਤੇ ਫੜ ਲਿਆ ਜੀ ਤੁਸੀਂ?
ਠੀਕ ਹੈ ਜੀ।
ਮੌਕੇ 'ਤੇ ਫੜ ਲਿੱਤਾ ਜੀ।
ਠੀਕ। ਕੀ ਮਸਲਾ ਕਿੰਨੇ ਵਜੇ ਦਾ ਸੀ, ਕੀ ਮੈਟਰ ਸੀ ਪੂਰਾ?
ਕੀ ਨਾਮ ਸਰ ਤੁਹਾਡਾ? ਕੀ ਨਾਮ ਤੁਹਾਡਾ?
ਮਸਲਾ ਜੀ 7:20 ਦਾ ਹੈਗਾ ਜੀ।
ਹਾਂ।
ਇੱਕ ਨਾਮਲੂਮ ਆਦਮੀ ਜਿਹੜਾ ਸਾਨੂੰ ਤਾਂ ਪਤਾ ਨਹੀਂ ਕੌਣ ਹੈ, ਇਹ ਆ ਕੇ ਮੰਦਰ ਦੀਆਂ ਮੂਰਤੀਆਂ ਚੱਕ ਕੇ ਬਾਹਰ ਸੁੱਟਣ ਲੱਗ ਗਿਆ।
ਹੂੰ। ਹਾਂ। ਹਾਂ।
ਜਦੋਂ ਸੁੱਟਣ ਦੀ ਆਵਾਜ਼ ਦੇਖੀ ਤਾਂ ਅਸੀਂ ਭੱਜ ਕੇ ਗਏ ਅਤੇ ਉਹਨੂੰ ਬਾਹਰ ਫੜਿਆ, ਕੱਢਿਆ।
ਹਾਂਜੀ।
ਤਦ ਨੂੰ ਫਿਰ ਲੋਕ ਹਜੂਮ ਇਕੱਠਾ ਹੋ ਗਿਆ ਸੀਗਾ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਫੜ ਕੇ ਪੁਲਿਸ ਵਾਲਿਆਂ ਲੈ।
ਕਿੰਨੇ ਜਾਣੇ ਸੀਗੇ ਸਰ?
ਇਹ ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ।
ਇਕੱਲਾ ਹੀ ਸੀਗਾ?
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਕਿੰਨੀ ਕੁ ਉਮਰ ਹੈ?
7:20, 7:15, 7:15 20 ਦਾ ਟਾਈਮ।
ਕਿੰਨੀ ਕੁ ਉਮਰ ਦਾ ਨੌਜਵਾਨ ਹੈ ਸ਼ਖਸ ਹੈ ਜੀ?
30 ਪਲੱਸ ਦਾ ਹੋਣਾ ਜਾਂ 30 ਦੇ ਨੇੜੇ ਦਾ।
ਕੋਈ ਨਸ਼ੇ ਦਾ ਆਦੀ ਤਾਂ ਨਹੀਂ ਸੀ?
ਕੁਛ ਉਹਦੀ ਪੁਜੀਸ਼ਨ ਸਮਝ ਨਹੀਂ ਆ ਰਹੀ ਸੀ, ਪਹਿਲਾਂ ਬੋਲਦਾ ਨਹੀਂ ਸੀਗਾ ਅਤੇ ਵਿੱਚ ਹੋ ਸਕਦਾ ਜੀ ਕੋਈ ਨਸ਼ਾ ਜਾਂ ਕੋਈ ਕਿਸੇ ਚੀਜ਼ ਦੀ ਹੋਵੇ।
ਹੂੰ। ਕਹਿੰਦਾ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ।
ਤੁਹਾਡਾ ਕੀ ਨਾਮ ਸਰ?
ਮੇਰਾ ਨਾਮ ਪ੍ਰੀਤਇੰਦਰ ਸਿੰਘ ਹੈ ਜੀ।
ਕੋਈ ਕੈਮਰੇ ਦੀ ਫੁਟੇਜ ਵਗੈਰਾ ਹੈਗੀ ਸਰ ਤੁਹਾਡੇ ਕੋਲ ਕੋਈ?
ਕੈਮਰੇ ਦੀ ਐਕਚੁਅਲੀ ਫੁਟੇਜ ਹੈ ਨਹੀਂ ਗੀ, ਸਰਕਾਰੀ ਕੈਮਰੇ ਲੱਗੇ ਹੋਏ ਨੇ, ਜੇ ਉਹਨਾਂ ਤੋਂ ਮਿਲ ਜੇ ਤਾਂ ਕਹਿ ਨਹੀਂ ਸਕਦੇ।
ਹੂੰ। ਠੀਕ ਹੈ, ਮੌਕੇ 'ਤੇ ਤੁਸੀਂ ਵੀਡੀਓ ਤੇ ਬਣਾਈ ਹੋਣੀ ਹੈ ਜਦੋਂ ਮੌਕੇ 'ਤੇ ਇਹਨੇ ਤੋੜ ਭੰਨੀ?
ਨਹੀਂ, ਮੌਕੇ 'ਤੇ ਅਸੀਂ ਬਚਾਉਣ ਨੂੰ ਲੱਗੇ ਸੀ ਜੀ, ਵੀਡੀਓ ਵਾਲੇ ਪਾਸੇ ਨਹੀਂ ਗਏ ਸੀ ਅਸੀਂ।
ਇਹਨੇ ਖੰਡਿਤ ਕੀਤਾ ਕੀ ਹੈ ਜੀ?
ਇਹਨੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਭਗਵਾਨ ਦੀ ਅਤੇ ਉਸ ਤੋਂ ਬਾਅਦ ਕਾਰਤਿਕ ਜੀ ਦੀ ਹੈਗੀ ਮੂਰਤੀ, ਕਾਫੀ ਭਾਰੀ ਸੀ ਉਹ।
ਕਾਫੀ ਮੰਦਰ ਦਾ ਨੁਕਸਾਨ ਕੀਤਾ ਤੇ ਮੌਕੇ 'ਤੇ ਫੜ ਲਿਆ ਜੀ?
ਹਾਂ, ਨੁਕਸਾਨ ਕੀਤਾ ਗਾ, ਮੌਕੇ 'ਤੇ ਫੜ ਲਿਆ ਸੀਗਾ ਜੀ।
ਕਿੰਨੀ ਕੁ ਉਮਰ ਲੱਗਦੀ ਮੁੰਡੇ ਦੀ?
30 ਕੁ ਸਾਲ ਦੇ ਕਰੀਬ ਲੱਗਦਾ ਹੈਗਾ, ਬਾਕੀ ਪਤਾ ਲੱਗੂ ਬਾਅਦ 'ਚ।
ਠੀਕ ਹੈ ਜੀ।
ਬੱਸ ਸਟੈਂਡ ਜੀ।
ਅਮਰਜੀਤ ਜੀ, ਕੀ ਮਾਮਲਾ ਹੋਇਆ? ਕਹਿੰਦੇ ਵੀ ਕੋਈ ਬੇਅਦਬੀ ਹੋਈ ਹੈ ਕਿਸੇ ਮੰਦਿਰ
ਇੱਕ ਆਦਮੀ ਸੀਗਾ, ਬੱਸ ਸਟੈਂਡ ਛੋਟੀ ਮੰਦਿਰ ਬਣਿਆ ਜੀ, ਉਹਨੇ ਮੂਰਤੀ ਅੰਦਰ ਮੰਦਰ ਵੜ ਕੇ ਨਾ ਮੂਰਤੀ ਤੋੜਤੀ ਸੀ, ਬੰਦਾ ਮੌਕੇ 'ਤੇ ਪਕੜ ਲਿਆ ਸੀਗਾ, ਉਹਦੇ 'ਤੇ ਬਣਦੀ ਕਾਰਵਾਈ ਕਰਤੀ ਸੀ।
ਜੀ।
ਤੇ ਸਰ, ਕਿਹੜੀ ਜਗ੍ਹਾ ਦਾ ਵਾਕਿਆ ਸੀ, ਕਿੱਥੇ ਮੰਦਰ ਸੀ ਇਹ?
ਬੱਸ ਸਟੈਂਡ ਦੇ ਬਾਹਰ ਨਾ ਅੰਦਰ ਵੜੀ ਦਾ ਛੋਟਾ ਜਿਹਾ ਮੰਦਿਰ ਬਣਿਆ ਸੀ ਮੇਨ ਬੱਸ ਸਟੈਂਡ ਦੇ ਅੰਦਰ, ਲੁਧਿਆਣੇ ਜੀ।
ਹੂੰ। ਤੇ ਲੱਗਿਆ ਪਤਾ ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੇ ਦੇ ਜਾਂ
ਇਹ ਬੰਦਾ ਯੂਪੀ ਦਾ ਸੀ ਅਤੇ ਇੱਥੇ ਕੰਮ ਕਰਦਾ ਸੀ ਦੁਗਰੀ, ਸਿਲਾਈ ਮਸ਼ੀਨ ਦਾ ਕਿਤੇ ਕਿਸੇ ਦੇ ਨਾਲ ਲੱਗਾ ਸੀਗਾ ਜੀ, ਉੱਥੋਂ ਆ ਗਿਆ ਜੀ।
ਦੁਬਈ? ਹੂੰ। ਕੋਈ ਆਈਡੀ ਪ੍ਰੂਫ ਮਿਲਿਆ ਸਰ ਉਹਦਾ ਕੋਈ?
ਉਹਦਾ ਐਡਰੈਸ ਮਿਲ ਗਿਆ ਸਾਰਾ, ਗੱਲ ਹੋ ਗਈ ਉਹਦੇ ਫਾਦਰ ਸਾਹਿਬ ਨਾਲ, ਬਣਦੀ ਕਾਰਵਾਈ ਕਰਤੀ ਜੀ।
ਨਾਮ ਕੀ ਹੈ ਨਾਮ?
ਕੀ ਨਾਮ ਸੀ ਉਹਦਾ ਮੁੰਡੇ ਦਾ?
ਨਾਮ ਮੈਂ ਵੇਖ ਕੇ ਦੱਸ ਦਿੰਦਾ, ਮੈਂ ਨਾਮ ਦਾ ਲਿਖਿਆ ਹੈ।
ਸਰ, ਇਹਨੇ ਕੋਈ ਮੂਰਤੀ ਖੰਡਿਤ ਕੀਤੀ ਕਿ ਸ਼ਿਵਲਿੰਗ ਕੀਤਾ?
ਛੋਟੀ ਜਿਹੀ ਮੂਰਤੀ ਸੀ, ਉਹ ਤੋੜੀ ਸੀ।
ਨਹੀਂ ਸਰ, ਅਸੀਂ ਆਪ ਦੇਖ ਕੇ ਆਏ ਮੌਕੇ ਤੇ, ਭੋਲੇਨਾਥ ਦਾ ਮੰਦਰ ਵੀ ਦਾ ਕਾਫੀ ਨੁਕਸਾਨ ਕੀਤਾ ਜੀ ਉਹਦਾ, ਮੂਰਤੀ ਦਾ ਵੀ, ਉਹ ਸਟੂਲ ਜਿਹੜਾ ਭੋਲੇਨਾਥ ਦਾ ਉਹ ਵੀ, ਸ਼ਿਵਲਿੰਗ ਵੀ, ਸਭ ਕੁਝ ਉਹਨੇ।
ਦੁਬਾਰਾ ਫਿਰ ਚੈੱਕ ਕਰਨਾ, ਹੁਣ ਬੰਦ ਸੀ ਇੱਕ ਵਾਰੀ। ਛੋਟਾ ਮੰਦਿਰ ਬਣਿਆ ਸੀ, ਛੋਟੀ ਛੋਟੀ ਮੂਰਤੀ ਤੋਂ ਛੋਟੀ ਮੂਰਤੀ ਤੋੜੀ ਸੀ, ਮੈਂ ਮੌਕੇ 'ਤੇ ਵੇਖ ਕੇ ਹੁਣ ਆਇਆ।
ਕੋਈ ਸਰ ਸੀਸੀਟੀਵੀ ਆਈ?
ਕੱਲਾ ਕੱਲਾ ਸੀਗਾ ਕਿ?
ਕੱਲਾ ਕੱਲਾ ਹੀ ਬੰਦਾ ਸੀ, ਕੱਲਾ ਜੀ।
ਸਰ, ਕੋਈ ਸੀਸੀਟੀਵੀ ਆਈ?
ਸੀਸੀਟੀਵੀ ਤੇ ਕੈਮਰਾ ਕੋਈ ਲੱਗਾ ਨਹੀਂ ਸੀਗਾ, ਕੈਮਰੇ ਕੋਈ ਜਿਹੜੀ
ਸਰ, ਜਿਹੜਾ ਪਾਰਕਿੰਗ ਵਾਲਾ ਹੈ, ਉਹਨਾਂ ਕੋਲ ਸੀਸੀ ਕੈਮਰਾ ਲੱਗਿਆ ਹੋਇਆ।
ਉਹਨਾਂ ਨੇ ਜਿਹੜੀ ਮੋਬਾਇਲ 'ਤੇ ਫੋਟੋ ਸੀ ਨਾ ਉਹ ਹੀ ਲਈ ਸੀ, ਉਹਦੇ 'ਚ ਜਿਹੜਾ ਆਇਆ ਸੀ ਉਹਦੇ 'ਤੇ ਬਣਦੀ ਕਾਰਵਾਈ ਕਰਤੀ।
ਠੀਕ ਹੈ, ਬੰਦੇ ਦਾ ਕੋਈ ਪਤਾ ਲੱਗਿਆ ਵੀ ਇਹ ਕਿਹੜੇ ਹੈ ਕਿ ਸਮਾਜ ਤੋਂ ਸੀ ਇਹ ਬੰਦਾ?
ਇਹ ਬੰਦੇ ਦਾ ਵੈਰੀਫਾਈ ਕਰ ਲਿਆ ਪਿਆ, ਬਿਆਨ ਲਿਖਦੇ ਪਿਆ, ਸਾਰਾ ਕਲੀਅਰ ਹੋ ਜਾਊਗਾ।
ਸਰ, ਇਹ ਕੋਈ ਇਹਦੀ ਕਿਸ ਮਨਸ਼ਾ ਨਾਲ ਗਿਆ ਹੈ? ਕੋਈ ਇਹ ਕਿਵੇਂ ਹੈਗਾ, ਮਤਲਬ ਕਿ ਅਚਾਨਕ ਕਿਵੇਂ ਇੱਦਾਂ ਮੰਦਿਰ 'ਚ ਵੜ ਗਿਆ?
ਅਚਾਨਕ ਮੰਦਿਰ 'ਚ ਵੜ ਗਿਆ ਜੀ। ਚਲੋ ਮੈਂ ਇਹਦੇ ਬਾਰੇ ਪਤਾ ਕਰ ਲਾਂਗੇ, ਕੋਈ ਨਹੀਂ, ਫਿਰ ਕਰ ਲਾਂਗੇ।
ਕੋਈ ਮੈਂਟਲੀ ਆ ਜਾਂ ਕਿੱਦਾਂ ਹੈਗਾ? ਠੀਕ ਹੈ, ਠੀਕ ਹੈ,
ਠੀਕ।
ਆਈਡੀ ਪ੍ਰੂਫ ਦਿਖਾਓਗੇ ਸਰ ਉਹਦਾ?
ਆਈਡੀ ਫੋਨ ਦੇ ਕੋਲ ਦੇਖ ਲੈਣਾ ਜੀ,
ਠੀਕ।
ਦੇਖਿਓ ਜੀ ਇੱਕ ਮਿੰਟ ਆਈਡੀ।
ਦੇਖ ਲਓ।